ਟੋਰਾਂਟੋ ਵਿੱਚ ਦੋ ਔਰਤਾਂ ਨੂੰ ਦੋਸ਼ਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਕਿਉਂਕਿ ਉਹ ਕਥਿਤ ਤੌਰ ਤੇ ਤਿੰਨ ਬੱਚਿਆਂ ਨੂੰ ਕਈ ਘੰਟਿਆਂ ਤੱਕ ਵਾਹਨ ਵਿੱਚ ਇਕੱਲੇ ਛੱਡ ਕੇ ਆਪ ਪਿਕਰਿੰਗ ਵਿੱਚ ਇੱਕ ਕੈਸੀਨੋ ਵਿੱਚ ਚਲੀ ਗਈਆਂ ਅਤੇ ਬਾਅਦ ਵਿੱਚ ਉਹਨਾਂ ਬੱਚਿਆਂ ਨੂੰ ਸੁਰੱਖਿਆ ਦੇ ਵਿੱਚ ਸੜਕ ਤੇ ਖੇਡਦੇ ਹੋਏ ਪਾਇਆ ਗਿਆ। ਰਿਪੋਰਟ ਮੁਤਾਬਕ ਡਰਹਮ ਖੇਤਰੀ ਪੁਲਿਸ ਅਧਿਕਾਰੀਆਂ ਨੂੰ ਸ਼ਾਮ 7:30 ਵਜੇ ਤੋਂ ਠੀਕ ਬਾਅਦ 888 ਡਰਹਮ ਲਾਈਵ ਐਵੇਨਿਊ ਵਿਖੇ ਸਥਿਤ ਪਿਕਰਿੰਗ ਕੈਸੀਨੋ ਰਿਜ਼ੋਰਟ ਵਿਖੇ ਵੈਲਬੀਇੰਗ ਚੈੱਕ ਲਈ ਬੁਲਾਇਆ ਗਿਆ ਸੀ, ਜਿਸ ਤੋਂ ਬਾਅਦ ਇਹ ਰਿਪੋਰਟ ਕੀਤੀ ਗਈ ਕਿ ਕੈਸੀਨੋ ਸੁਰੱਖਿਆ ਨੂੰ ਤਿੰਨ ਬੱਚੇ ਮਿਲੇ ਜੋ 10, 9 ਅਤੇ 2 ਸਾਲ ਦੀ ਉਮਰ ਦੇ ਸਨ ਅਤੇ ਵਾਹਨ ਵਿੱਚ ਇਕੱਲੇ ਅਤੇ ਬਾਲਗ ਨਿਗਰਾਨੀ ਤੋਂ ਬਿਨਾਂ ਸੀ, ਜਿਸ ਦੇ ਚੱਲਦੇ ਮਾਵਾਂ ਤੇ ਇਹ ਦੋਸ਼ ਲਗਾਇਆ ਗਿਆ ਹੈ ਕਿ ਤਿੰਨਾਂ ਬੱਚਿਆਂ ਨੂੰ ਕੈਸੀਨੋ ਦੀ ਪਾਰਕਿੰਗ ਵਿੱਚ ਇੱਕ ਵਾਹਨ ਵਿੱਚ ਛੱਡ ਦਿੱਤਾ ਗਿਆ ਤੇ ਬਾਅਦ ਵਿੱਚ ਉਹਨਾਂ ਨੂੰ ਚਰਚ ਸਟਰੀਟ ਦੇ ਨੇੜੇ ਸੜਕ ਤੇ ਖੇਡਦੇ ਹੋਏ ਦੇਖਿਆ ਗਿਆ। ਇਸ ਦੌਰਾਨ ਸਭ ਤੋਂ ਵੱਡੇ ਬੱਚੇ ਨੇ ਪੁਲਿਸ ਨੂੰ ਸੂਚਿਤ ਕੀਤਾ ਕਿ ਉਹਨਾਂ ਦੀ ਮਾਂ ਨੇ ਉਹਨਾਂ ਨੂੰ ਕਾਰ ਵਿੱਚ ਛੱਡ ਦਿੱਤਾ ਤਾਂ ਜੋ ਉਹ ਕੈਸੀਨੋ ਵਿੱਚ ਜਾ ਸਕੇ। ਬੱਚਿਆਂ ਨੂੰ ਇੱਕ ਮੋਬਾਈਲ ਫੋਨ ਵੀ ਦਿੱਤਾ ਗਿਆ ਸੀ, ਪਰ ਉਸ ਦੀ ਬੈਟਰੀ ਪਹਿਲਾਂ ਹੀ ਖਤਮ ਹੋ ਚੁੱਕੀ ਸੀ। ਲਾਪਰਵਾਹੀ ਦੇ ਮਾਮਲੇ 'ਚ ਕਾਰਵਾਈ ਕਰਦੇ ਹੋਏ ਬੱਚਿਆਂ ਦੇ ਪੈਰੈਂਟਸ ਦਾ ਪਤਾ ਲਗਾਇਆ ਗਿਆ ਅਤੇ Child Youth and Family Services Act ਦੇ ਤਹਿਤ ਦੋਸ਼ ਲਗਾਏ ਗਏ। ਇਸ ਮਾਮਲੇ ਵਿੱਚ ਅਰੋਰਾ, ਓਨਟਾਰੀਓ ਦੀ ਇੱਕ 39 ਸਾਲਾ ਔਰਤ, 9 ਅਤੇ 10 ਸਾਲਾਂ ਦੇ ਬੱਚਿਆਂ ਦੀ ਮਾਂ, ਇੱਕ ਬੱਚੇ ਨੂੰ ਬਿਨਾਂ ਕਿਸੇ ਧਿਆਨ ਦੇ ਛੱਡਣ ਦਾ ਦੋਸ਼ ਲਗਾਇਆ ਗਿਆ ਹੈ ਅਤੇ ਮਾਰਕਮ ਦੀ ਇੱਕ 41 ਸਾਲਾ ਔਰਤ ਜੋ 2 ਸਾਲਾਂ ਦੇ ਬੱਚੇ ਦੀ ਮਾਂ ਹੈ, ਉਸੇ ਅਪਰਾਧ ਦਾ ਸਾਹਮਣਾ ਕਰ ਰਹੀ ਹੈ। ਇਸ ਮਾਮਲੇ ਬਾਰੇ ਚਿਲਡਰਨ ਏਡ ਸੁਸਾਇਟੀ ਨੂੰ ਸੂਚਿਤ ਕਰ ਦਿੱਤਾ ਗਿਆ ਅਤੇ ਉਹ ਜਾਂਚ ਕਰ ਰਹੇ ਹਨ।